ਮੈਂ um, ਪੋਤਾ ਆ ਯੋਗਰਾਜ ਸਰ ਦਾ ਮੂਵੀ 'ਚ, ਤੇ ਲਾਈਕ ਉਹ ਲਾਈਕ ਸਾਰੇ ਜਣ ਲਾਈਕ ਫਾਈਟ ਕਰਦੇ ਹੁੰਦੇ ਆ, ਤੇ ਫਿਰ ਉਹ ਲਾਈਕ ਵਿੱਚ ਵਿਚਾਲੇ ਫਸਿਆ ਹੁੰਦਾ, ਤੇ ਉਹਦੀ ਬਹੁਤ ਗੁੱਡ ਬੌਂਡਿੰਗ ਆ ਉਹਦੇ ਦਾਦੂ ਨਾਲ।
ਹਾਂ। ਇੱਕ ਡਾਇਲੋਗ ਵੀ ਮੈਂ ਸੁਣਦਾ ਪਿਆ ਸੀ, ਟ੍ਰੇਲਰ ਵਿੱਚ ਆਇਆ ਸੀ, ਉਹ ਕਹਿੰਦੇ ਕਿ ਜਿੰਦੇ ਜੀ ਪੂਜ ਲਓ ਤੁਸੀਂ, ਮੂਰਤੀਆਂ ਨੂੰ ਬਾਅਦ ਚ ਪੂਜਣਾ ਹੈਗਾ ਵਾ।
ਜੇ ਕੋਈ ਪ੍ਰੋਬਲਮ ਆ ਤਾਂ ਉਹ ਗੱਲਾਂ ਕਰੋ ਅਤੇ ਉਹ ਚੀਜ਼ਾਂ ਨੂੰ ਫਿਕਸ ਕਰੋ, ਕਿਉਂਕਿ ਰਿਸ਼ਤੇ ਹਮੇਸ਼ਾ, ਲਾਈਫ ਬਹੁਤ ਛੋਟੀ ਆ ਅਤੇ ਆਪਾਂ ਹਮੇਸ਼ਾ ਨਹੀਂ ਰਹਿਣਾ। ਸੋ it's better ਕਿ ਜਦੋਂ ਤੁਸੀਂ you know ਪਰਿਵਾਰਕ ਮਾਹੌਲ 'ਚ ਆ, ਉਦੋਂ ਚੀਜ਼ਾਂ ਫਿਕਸ ਕਰੋ, ਨਾ ਕਿ ਜਦੋਂ ਹਸਪਤਾਲਾਂ 'ਚ ਜਾਂ ਸਿਵਿਆਂ 'ਚ ਪਹੁੰਚ ਗਏ ਉਦੋਂ ਆਪਾਂ ਚੀਜ਼ਾਂ ਉਹ regret ਕਰੀਏ। ਕਈ ਵਾਰੀ ਰਿਸ਼ਤੇ ਆਪਾਂ ਦੀ ਵੈਲਿਊ ਜਦੋਂ ਹੁੰਦੇ ਨੇ ਆਪਣੇ ਕੋਲ ਉਦੋਂ ਨਹੀਂ ਕਰਦੇ, ਅਤੇ ਜਦੋਂ ਟੂ ਲੇਟ ਹੋ ਜਾਂਦਾ, ਆਪਣੇ ਉਹ ਰਿਸ਼ਤੇ ਰਹਿੰਦੇ ਨਹੀਂ ਜਾਂ ਉਹ ਬੰਦਾ ਇਸ ਦੁਨੀਆ 'ਚ ਨਹੀਂ ਰਹਿੰਦਾ, ਉਦੋਂ ਆਪਾਂ ਫਿਰ ਉਹ ਚੀਜ਼ਾਂ regret ਕਰਦੇ ਹਾਂ। ਯੋਗਰਾਜ ਸਰ ਅਤੇ ਰਾਣਾ ਰਣਬੀਰ ਤਾਂ ਓਬਵੀਅਸਲੀ ਉਹਨਾਂ ਨਾਲ ਬਹੁਤ ਵਧੀਆ ਲੱਗਿਆ ਸਕਰੀਨ ਸ਼ੇਅਰ ਕਰਕੇ।
ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ Rozana Spokesman. ਆਪਣੇ ਘਰ ਬੇਗਾਨੇ ਇੱਕ ਬਹੁਤ ਸੋਹਣੀ ਪੰਜਾਬੀ ਫਿਲਮ ਆਉਣ ਵਾਲੀ ਹੈ ਤੇ ਕੰਸੈਪਟ ਬੜਾ ਚੰਗਾ, ਕਿਉਂਕਿ ਆਮ ਤੌਰ ਤੇ ਹਰ ਕੋਈ ਚਾਹੁੰਦਾ ਹੈ ਕਿ ਵਿਦੇਸ਼ ਵਿੱਚ ਜਾਵੇ ਤੇ ਚੰਗਾ ਜਿਹੜਾ ਜੀਵਨ ਬਤੀਤ ਕਰੇ, ਤੇ ਨਾਲ ਹੀ ਨਾਲ ਹੁੰਦਾ ਕਿ ਜਦੋਂ ਮਾਪੇ ਵੀ ਵਾਪਸ ਆਉਣ ਉੱਥੇ ਤੇ ਉਹ ਵੀ ਜਿਹੜਾ ਕੀ ਹੈ ਚੰਗੇ ਤਰੀਕੇ ਨਾਲ ਰਹਿਣ। ਪਰ ਬਹੁਤ ਵਾਰੀ ਚੀਜ਼ਾਂ ਜਿਹੜੀ ਕੀ ਹੈ ਉਲਟ ਹੋ ਜਾਂਦੀਆਂ। ਮਾਪੇ ਇੱਥੇ ਲੱਖਾਂ ਰੁਪਏ ਲਾ ਕੇ ਆਪਣੇ ਪੁੱਤ ਦਾ ਭੇਜ ਦਿੰਦੇ ਹੈ, ਪਰ ਜਦੋਂ ਉੱਥੇ ਜਾਂਦੇ ਆ ਤੇ ਉੱਥੇ ਉਹਨਾਂ ਦੇ ਨਾਲ ਦਾ ਜਿਹੜਾ ਚੰਗਾ ਵਿਵਹਾਰ ਨਹੀਂ ਹੁੰਦਾ। ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ। ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ Rozana Spokesman.
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? ਠੀਕ ਹੋ?
ਬਸ ਚੜ੍ਹਦੀ ਕਲਾ। ਮੈਡਮ, ਕੰਸੈਪਟ ਬੜਾ ਚੰਗਾ ਵਾ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਕਿ ਹਰ ਕਿਸੇ ਨੂੰ ਹੁੰਦਾ ਕਿ ਆਪਣੇ ਮਾਂ ਪਿਓ ਨੂੰ ਖੁਸ਼ ਰੱਖਣਾ, ਪਰ ਬਹੁਤ ਵਾਰੀ ਉਲਟ ਹੁੰਦਾ ਜੋ ਤੁਹਾਡੀ ਫਿਲਮ ਦਰਸਾਇਆ ਗਿਆ। ਮਤਲਬ ਇਹੀ ਮੈਸੇਜ ਤੁਹਾਡੀ ਫਿਲਮ ਵੱਲੋਂ ਜਾਣਾ ਚਾਹੁੰਦਾ, ਕਿਸ ਤਰ੍ਹਾਂ ਪੂਰੀ ਫਿਲਮ ਦਾ ਕੰਸੈਪਟ ਰਹਿਣ ਵਾਲਾ?
I think ਹਾਂ, ਕਨਸੈਪਟ ਹੈਗਾ ਬਾਹਰ ਦਾ ਐਂਡ ਕਿਤੇ ਨਾ ਕਿਤੇ ਸਿਚੁਏਸ਼ਨ ਵੀ ਬਾਹਰ ਦੀ ਹੈ, ਬਟ I think ਅਸੀਂ ਇੱਕ ਰਿਐਲਿਟੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਕਿ ਅੱਜ ਕੱਲ੍ਹ ਹੁੰਦਾ। I think overall arching message ਤਾਂ ਫਿਲਮ ਦਾ ਇਹੀ ਆ ਕਿ not just ਵੱਡਿਆਂ ਦੀ ਰਿਸਪੈਕਟ ਕਰੋ, ਬਟ ਇੱਕ ਦੂਜੇ ਦੀ ਰਿਸਪੈਕਟ ਕਰੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਦੋਂ ਆਪਣੀਆਂ ਮਿਸਅੰਡਰਸਟੈਂਡਿੰਗਸ ਹੁੰਦੀਆਂ ਫੈਮਲੀਜ਼ 'ਚ, ਆਪਾਂ ਈਗੋ 'ਤੇ ਲੈ ਲੈਂਦੇ ਹਾਂ ਐਂਡ ਆਪਾਂ ਉਹ ਚੀਜ਼ਾਂ ਫਿਕਸ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਅਤੇ ਉਹ ਲੜਾਈਆਂ ਵੱਧਦੀਆਂ ਵੱਧਦੀਆਂ ਫਿਰ ਕਿਤੇ ਨਾ ਕਿਤੇ ਰਿਸ਼ਤਿਆਂ 'ਚ ਬਹੁਤ ਜ਼ਿਆਦਾ ਦਰਾਰ ਪਾ ਦਿੰਦੀਆਂ ਨੇ, ਅਤੇ ਫਿਰ ਉਹ ਫਿਕਸ ਕਰਨੇ ਕਈ ਵਾਰੀ ਹਾਰਡ ਹੁੰਦੇ ਆ।
ਹੂੰ
ਪਰ ਚੀਜ਼ ਹੁੰਦੀ ਹੈ ਕਿ ਉਹ ਪਰਸੈਪਸ਼ਨ ਦੀ ਗੱਲ ਹੁੰਦੀ ਆ। ਸੋ ਬਸ ਇਹੀ ਆ, ਇਨਕਰੇਜ ਕਰ ਰਹੇ ਆ ਕਿ ਆਪਣੇ ਫੈਮਿਲੀ ਜਾਂ ਰਿਸ਼ਤੇ ਜਿਹੜੇ ਤੁਹਾਡੇ ਲਈ ਇੰਪੋਰਟੈਂਟ ਆ, ਉਹਨਾਂ 'ਤੇ ਵਰਕ ਕਰੋ। ਜੇ ਕੋਈ ਪ੍ਰੋਬਲਮ ਆ ਤਾਂ ਉਹ ਗੱਲਾਂ ਕਰੋ ਅਤੇ ਉਹ ਚੀਜ਼ਾਂ ਨੂੰ ਫਿਕਸ ਕਰੋ, ਕਿਉਂਕਿ ਰਿਸ਼ਤੇ ਹਮੇਸ਼ਾ, ਲਾਈਫ ਬਹੁਤ ਛੋਟੀ ਆ ਅਤੇ ਆਪਾਂ ਹਮੇਸ਼ਾ ਨਹੀਂ ਰਹਿਣਾ। ਸੋ it's better ਕਿ ਜਦੋਂ ਤੁਸੀਂ you know ਪਰਿਵਾਰਕ ਮਾਹੌਲ 'ਚ ਆ, ਉਦੋਂ ਚੀਜ਼ਾਂ ਫਿਕਸ ਕਰੋ, ਨਾ ਕਿ ਜਦੋਂ ਹਸਪਤਾਲਾਂ 'ਚ ਜਾਂ ਸਿਵਿਆਂ 'ਚ ਪਹੁੰਚ ਗਏ ਉਦੋਂ ਆਪਾਂ ਚੀਜ਼ਾਂ ਉਹ regret ਕਰੀਏ। ਇਹੀ ਬੇਸਿਕ ਮੈਸੇਜ ਆ ਫਿਲਮ ਦਾ।
ਮੈਸੇਜ ਬੜਾ ਚੰਗਾ। ਤੁਹਾਡਾ ਕੀ ਰੋਲ ਰਹਿਣ ਵਾਲਾ ਇਸ ਫਿਲਮ ਵਿੱਚ?
ਮੇਰੇ ਕੈਰੈਕਟਰ ਦਾ ਨਾਂ ਰੂਪ ਆ, ਉਹ ਇੱਕ ਸਟੂਡੈਂਟ ਆ, ਕੰਮ ਵੀ ਕਰਦੀ ਆ, ਪੜ੍ਹਦੀ ਵੀ ਆ। ਉਹਦੀ ਸਾਰੀ ਫੈਮਿਲੀ ਵਾਪਸ ਇੰਡੀਆ 'ਚ ਆ। ਸੋ ਉਹ ਕਿੱਦਾਂ ਇੱਕ ਤਾਂ ਹੋ ਗਿਆ ਕਿ ਆਪਣੇ ਖੂਨ ਦੇ ਰਿਸ਼ਤੇ ਹੁੰਦੇ, ਇੱਕ ਹੁੰਦੇ ਜਿਹੜੇ ਰਿਸ਼ਤੇ ਆਪਾਂ ਆਪ ਬਣਾਉਂਦੇ ਆ।
ਹੂੰ ਹੂੰ
ਸੋ ਉਹਦੇ ਜਿਹੜੇ ਰਿਸ਼ਤੇ ਆ, ਗੁਰਦੇਵ ਅੰਕਲ ਜੋ ਕਿ ਯੋਗਰਾਜ ਸਰ ਪਲੇ ਕਰ ਰਿਹਾ ਕੈਰੈਕਟਰ, ਉਹਨਾਂ ਦੇ ਨਾਲ ਉਹਦੀ ਵਧੀਆ ਬੌਂਡਿੰਗ ਆ, ਅਤੇ ਹੋਰ ਵੀ ਫਿਲਮ ਦੇ ਜਿਹੜੇ ਕੈਰੈਕਟਰ ਆ, ਉਹ ਜਿਹੜੇ ਰਿਸ਼ਤੇ ਆਪ ਬਣਾਉਂਦੀ ਹੈ ਅਤੇ ਫਿਰ ਉਹ ਕਿਵੇਂ ਕਿਤੇ ਨਾ ਕਿਤੇ ਉਹਦੇ ਨਾਲ ਅੱਗੇ ਜਾ ਕੇ ਖੜ੍ਹਦੇ ਨੇ ਉਹ ਰਿਸ਼ਤੇ।
ਜੀ ਹੂੰ
ਸੋ ਇਹੀ ਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਆਪਣੇ ਖੂਨ ਦੇ ਰਿਸ਼ਤੇ ਹੀ ਇੰਪੋਰਟੈਂਟ ਹੁੰਦੇ, ਜਿਹੜੇ ਆਪਾਂ ਹੋਰ ਵੀ ਆਪਣੀ ਲਾਈਫ ਦੇ ਵਿੱਚ ਇੰਪੋਰਟੈਂਟ ਲੋਕ ਆਉਂਦੇ ਆ, ਉਹਨਾਂ ਦੇ ਨਾਲ ਕਿੱਦਾਂ ਉਹ ਆਪਣੇ ਨਾਲ ਖੜ੍ਹਦੇ ਆ ਜਦੋਂ ਆਪਾਂ ਨੂੰ ਲੋੜ ਹੋਵੇ, ਅਤੇ ਕੀ ਕੀ ਪ੍ਰੋਬਲਮਸ ਆਉਂਦੀਆਂ।
ਬਿਲਕੁਲ, ਅਰਮਾਨ ਵੀ ਸਾਡੇ ਨਾਲ ਹੈ। ਅਰਮਾਨ, ਤੁਹਾਡਾ ਕੀ ਕਰੈਕਟਰ ਰਹਿਣ ਵਾਲਾ ਫਿਲਮ ਵਿੱਚ?
ਮੈਂ um, ਪੋਤਾ ਆ ਯੋਗਰਾਜ ਸਰ ਦਾ ਮੂਵੀ 'ਚ, ਤੇ ਲਾਈਕ ਉਹ ਲਾਈਕ ਸਾਰੇ ਜਾਣੇ ਲਾਈਕ ਫਾਈਟ ਕਰਦੇ ਹੁੰਦੇ ਆ ਤੇ ਫਿਰ ਉਹ ਲਾਈਕ ਵਿੱਚ ਵਿਚਾਲੇ ਫਸਿਆ ਹੁੰਦਾ ਤੇ ਉਹਦੀ ਬਹੁਤ ਗੁੱਡ ਬੌਂਡਿੰਗ ਆ ਉਹਦੇ ਦਾਦੂ ਨਾਲ।
ਹਾਂ, ਵੈਸੇ ਤਾਂ ਉਹਨਾਂ ਦਾ ਥੋੜ੍ਹਾ ਗੁੱਸੇ ਵਾਲਾ ਸੁਭਾਅ ਵੀ ਹੈ, ਫਿਲਮ 'ਚ ਕਿਹੋ ਜਿਹਾ ਕਰੈਕਟਰ ਯੋਗਰਾਜ ਸਰ ਦਾ?
ਫਨ ਆ ਤੇ ਥੋੜਾ ਥੋੜਾ ਸੈਡ ਤੇ ਲਾਈਕ ਉੱਦਾਂ ਤਾਂ ਪਲੇਫੁਲ, ਕਿਉਂਕਿ ਲਾਈਕ ਬੌਂਡਿੰਗ ਆ ਲਾਈਕ ਦਾਦੂ ਤੇ ਪੋਤੇ ਦੀ, ਸੋ ਗੁੱਡ ਆ।
ਹੂੰ ਹਾਂ, ਨਹੀਂ ਵੈਸੇ ਓਵਰਆਲ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਪੂਰੀ ਸਟਾਰ ਕਾਸਟ ਦੇ ਨਾਲ? ਕਿ ਰੋਸ਼ਨ ਪ੍ਰਿੰਸ ਹੋਣੀ ਅੱਜ ਕੱਲ੍ਹ ਥੋੜ੍ਹਾ ਭਗਤੀ ਵਿੱਚ ਲੀਨ ਹੋਏ ਪਏ ਆ, ਦੁਬਾਰਾ ਇੱਕ ਵਾਰੀ ਫਿਲਮ 'ਚ ਫਿਲਮਾਂ ਤੋਂ ਕਮਬੈਕ ਕਰਨ ਲੱਗੇ ਆ।
ਹਾਂਜੀ
ਇੱਕ ਵੱਡਾ ਇੱਕ ਚੈਲੰਜ ਹੁੰਦਾ ਜਦੋਂ ਤੁਸੀਂ ਕਮਬੈਕ ਕਰਨਾ, ਅਤੇ ਲੱਗਦਾ ਕਿ ਇੱਕ ਚੰਗਾ ਕਮਬੈਕ ਹੋ ਸਕਦਾ।
ਹਾਂਜੀ, I think ਉਹ ਤਾਂ ਚਲੋ ਇਹ ਸਾਰਿਆਂ ਦੀ ਆਪਣੀ ਆਪਣੀ ਮਿਹਨਤ ਆ ਜਾਂ ਆਪਣੀ ਆਪਣੀ ਲਾਈਫ ਦਾ ਐਕਸਪੀਰੀਅੰਸ ਜਾਂ ਲਾਈਫ ਦੇ ਵੇਜ਼ ਆ, ਉਹਨਾਂ ਨੇ ਕਿਵੇਂ ਆਪਣੀ ਲਾਈਫ ਸਪੈਂਡ ਕਰਨੀ ਆ। ਬਟ ਫਿਲਮ ਨੂੰ ਲੈ ਕੇ ਸਾਰਿਆਂ ਦੇ ਨਾਲ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਆਈ ਥਿੰਕ ਜਦੋਂ ਵੀ ਤੁਸੀਂ ਕੋਈ ਸੀਨੀਅਰ ਕਾਸਟ ਦੇ ਨਾਲ ਕੰਮ ਕਰਦੇ ਹੋ ਐਜ਼ ਅ ਨਿਊ ਆਰਟਿਸਟ, ਬਹੁਤ ਕੁਝ ਸਿੱਖਣ ਨੂੰ ਮਿਲਦਾ ਸੈੱਟ 'ਤੇ, ਕਿਉਂਕਿ ਜਦੋਂ ਤੁਸੀਂ ਸਕਰੀਨ ਸ਼ੇਅਰ ਕਰਦੇ ਹੋ ਆਰਟਿਸਟ ਨਾਲ ਜਿਹਨੇ ਬਹੁਤ ਸਾਰਾ ਕੰਮ ਕੀਤਾ, ਤਾਂ ਤੁਹਾਨੂੰ ਇੱਦਾਂ ਨਹੀਂ ਫੀਲ ਹੁੰਦਾ ਕਿ ਤੁਸੀਂ ਐਕਟਿੰਗ ਕਰ ਰਹੇ ਹੋ।
ਹੂੰ ਹੂੰ ਹੂੰ
ਜੇ ਤੁਸੀਂ ਉਹ ਪ੍ਰੈਸ਼ਰ ਨੂੰ ਸਾਈਡ 'ਤੇ ਰੱਖ ਦਿਓ ਕਿ you know ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਅਤੇ ਕੰਮ 'ਤੇ ਫੋਕਸ ਕਰੋ, ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਹੂੰ
ਅਤੇ ਮੇਰੇ ਲਈ ਬਹੁਤ ਵਧੀਆ ਗੱਲ ਆ ਕਿ ਮੈਂ ਆਪਣੀਆਂ ਪਹਿਲੀਆਂ ਥੋੜ੍ਹੀਆਂ ਫਿਲਮਾਂ ਦੇ ਵਿੱਚ ਹੀ ਬਹੁਤ ਸੀਨੀਅਰ ਆਰਟਿਸਟ ਦੇ ਨਾਲ ਕੰਮ ਕਰ ਲਿਆ, ਅਤੇ ਜੋ ਇਹਦੇ 'ਚ ਕੁਲਰਾਜ ਮੈਮ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ, ਪ੍ਰਿੰਸ ਰੌਸ਼ਨ ਜੀ ਤੋਂ, ਅਤੇ ਰਾਣਾ ਰਣਬੀਰ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿੰਨੇ ਵਧੀਆ।
ਹੂੰ ਹੂੰ ਬਿਲਕੁਲ, ਰਾਣਾ ਰਣਵੀਰ ਜਿਸ ਤਰ੍ਹਾਂ ਗੱਲ ਕੀਤੀ, ਬੜੇ ਗੁੱਝੇ ਹੋਏ ਕਲਾਕਾਰ ਨੇ।
ਹਾਂਜੀ ਹਾਂਜੀ
ਇੱਕ ਡਾਇਲੋਗ ਵੀ ਮੈਂ ਸੁਣਦਾ ਪਿਆ ਸੀ, ਟ੍ਰੇਲਰ ਵਿੱਚ ਆਇਆ ਸੀ, ਉਹ ਕਹਿੰਦੇ ਕਿ ਜਿੰਦੇ ਜੀ ਪੂਜ ਲਓ ਤੁਸੀਂ, ਮੂਰਤੀਆਂ ਨੂੰ ਬਾਅਦ 'ਚ ਪੂਜਣਾ ਹੈਗਾ ਵਾ।
ਹਾਂਜੀ ਹਾਂਜੀ
ਬਹੁਤ ਡੈਪਥ 'ਚ ਉਹਨਾਂ ਦੀ ਇੱਕ ਡਾਇਲੋਗ ਡਿਲੀਵਰੀ ਹੁੰਦੀ ਹੈ।
ਹਾਂਜੀ
ਕਿੰਨਾ ਕੁ ਫਾਇਦਾ ਹੁੰਦਾ ਜਦੋਂ ਇੱਦਾਂ ਦੇ ਆਰਟਿਸਟ ਨਾਲ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਦਾ ਸੀ, ਸੇਮ ਇੱਕ ਜਗ੍ਹਾ ਸ਼ੇਅਰ ਕਰ ਰਹੇ ਉਹਨਾਂ ਨਾਲ?
ਹਾਂਜੀ, ਉਹੀ ਹੈ ਨਾ ਕਿ ਜਦੋਂ ਤੁਸੀਂ ਸੀਨ ਕਰ ਰਹੇ ਹੋ, ਉਹ ਇੰਨੀ ਉਹ ਚੀਜ਼ ਨੂੰ ਰਿਐਲਿਟੀ 'ਚ ਤੁਹਾਨੂੰ ਫੀਲ ਕਰਾਉਂਦੇ ਆ ਕਿ you can't help but also be a good actor then, ਹੈ ਨਾ?
ਹੂੰ
ਕਿਉਂਕਿ ਉਹ ਤੁਹਾਨੂੰ ਇੱਦਾਂ ਫੀਲ ਹੁੰਦਾ ਕਿ ਉਹ ਚੀਜ਼ ਤੁਸੀਂ ਐਕਟਿੰਗ ਨਹੀਂ ਕਰ ਰਹੇ ਹੋ, ਐਕਚੁਅਲੀ ਤੁਸੀਂ ਐਕਸਪੀਰੀਅੰਸ ਕਰ ਰਹੇ ਹੋ। ਐਂਡ ਰਾਣਾ ਜੀ ਦਾ ਉਹ ਡਾਇਲੋਗ ਆਫ ਕੋਰਸ, ਜਿੱਦਾਂ ਮੈਂ ਪਹਿਲਾਂ ਕਹਿ ਰਹੀ ਹਾਂ ਕਿ ਕਈ ਵਾਰੀ ਰਿਸ਼ਤੇ ਆਪਾਂ ਦੀ ਵੈਲਿਊ ਜਦੋਂ ਹੁੰਦੇ ਨੇ ਆਪਣੇ ਕੋਲ ਉਦੋਂ ਨਹੀਂ ਕਰਦੇ, ਅਤੇ ਜਦੋਂ ਟੂ ਲੇਟ ਹੋ ਜਾਂਦਾ, ਆਪਣੇ ਉਹ ਰਿਸ਼ਤੇ ਰਹਿੰਦੇ ਨਹੀਂ ਜਾਂ ਉਹ ਬੰਦਾ ਇਸ ਦੁਨੀਆ 'ਚ ਨਹੀਂ ਰਹਿੰਦਾ, ਉਦੋਂ ਆਪਾਂ ਫਿਰ ਉਹ ਚੀਜ਼ਾਂ regret ਕਰਦੇ ਹਾਂ।
ਹੂੰ ਹੂੰ
ਅਤੇ ਬਸ ਇਹੀ ਸਾਡਾ ਵਧੀਆ ਵਧੀਆ ਮੈਸੇਜ ਆ, ਅਤੇ ਯੋਗਰਾਜ ਸਰ ਅਤੇ ਰਾਣਾ ਰਣਬੀਰ ਤਾਂ ਓਬਵੀਅਸਲੀ ਉਹਨਾਂ ਨਾਲ ਬਹੁਤ ਵਧੀਆ ਲੱਗਿਆ ਸਕਰੀਨ ਸ਼ੇਅਰ ਕਰਕੇ।
ਸੋ ਜਿਹੜੇ ਹੁਣ ਆਡੀਅੰਸ ਦੇਖ ਰਹੀ ਹੋਣੀ, ਉਹਨਾਂ ਲਈ ਮੈਸੇਜ ਦੇ ਦਿਓ ਕਿ ਕਦੋਂ ਜਾਣਾ ਹੈਗਾ ਵੈ, ਕਿੰਨੀ ਤਰੀਕ ਨੂੰ ਫਿਲਮ ਆ ਰਹੀ ਹੈ, ਸਭ ਕੁਝ ਦੱਸ ਦਿਓ।
ਹਾਂਜੀ, ਸੋ ਸਾਡੀ ਫਿਲਮ ਆਪਣੇ ਘਰ ਬਗਾਨੇ ਆ ਰਹੀ ਹੈ ਨਵੰਬਰ ਪੰਦਰਾਂ ਨੂੰ। ਅ, ਰਿਸ਼ਤਿਆਂ ਦੀ ਗੱਲ, ਰਿਸ਼ਤਿਆਂ ਦੀ ਅਹਿਮੀਅਤ ਦੀ ਗੱਲ ਤੇ ਆਪਣੀ ਈਗੋ ਨੂੰ ਸਾਈਡ ਤੇ ਰੱਖ ਕੇ ਜੇ ਕੋਈ ਰਿਸ਼ਤੇ ਤੁਹਾਡੀ ਲਾਈਫ 'ਚ ਹੈਗੇ ਆ, ਉਹਨਾਂ ਨੂੰ ਨਾਲ ਨਾਲ ਲੈ ਕੇ ਚੱਲੋ ਤੇ ਜੇ ਕੋਈ ਪ੍ਰੋਬਲਮ ਆ ਤਾਂ ਉਹਨਾਂ ਨਾਲ ਡਿਸਕਸ ਕਰੋ, ਕਿਉਂਕਿ ਜਿਹੜੇ ਰਿਸ਼ਤੇ ਹੁੰਦੇ ਆ ਬਹੁਤ ਨਾਜ਼ੁਕ ਹੁੰਦੇ ਆ ਤੇ ਉਹਨਾਂ ਨੂੰ ਫਿਕਸ ਕਰਨ ਲਈ ਕਈ ਵਾਰੀ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਨਾਲ ਪਿਆਰ ਨਾਲ, ਮੁਹੱਬਤ ਦੇ ਨਾਲ ਗੱਲ ਕਰਨੀ ਪੈਂਦੀ ਆ। ਬਸ ਇਹੀ ਸਾਡੀ ਫਿਲਮ ਦਾ ਮੈਸੇਜ ਆ ਕਿ ਥੋੜ੍ਹਾ ਜਿਹਾ ਅਸੀਂ ਮੇਬੀ ਇਨਕਰੇਜ ਕਰ ਸਕੀਏ ਆਡੀਅੰਸ ਨੂੰ ਕਿ ਜੇ ਤੁਹਾਡੀ ਵੀ ਲਾਈਫ ਦੇ ਵਿੱਚ ਇੱਦਾਂ ਦੀਆਂ ਸਿਚੁਏਸ਼ਨਸ ਆ, ਹੋਪਫੁਲੀ ਤੁਸੀਂ ਇਕੱਠੇ ਬਹਿ ਕੇ ਇਹਨਾਂ ਨੂੰ ਸੋਲਵ ਕਰ ਸਕਦੇ ਹੋ ਤੇ ਫਿਲਮ ਚੋਂ ਕੋਈ ਨਿੱਕਾ ਜਿਹਾ ਲੈਸਨ ਸਿੱਖ ਸਕਦੇ ਹੋ।
ਬਹੁਤ ਬਹੁਤ ਸ਼ੁਕਰੀਆ। ਤੇ ਇਹ ਸੀਗੀ ਸਟਾਰ ਕਾਸਟ ਆਪਣੇ ਘਰ ਬੇਗਾਨੇ ਦੀ। ਇੱਕ ਬਹੁਤ ਸੋਹਣਾ ਮੈਸੇਜ ਫਿਲਮ ਲੈ ਕੇ ਆ ਰਹੀ ਹੈ, ਕਿਉਂਕਿ ਅ, ਹਰ ਕਿਸੇ ਨੂੰ ਹੁੰਦਾ ਕਿ ਅਸੀਂ ਵੱਡੇ ਹੋ ਜਾਵਾਂਗੇ, ਬਹੁਤ ਚੰਗਾ ਚੰਗਾ ਕੰਮ ਕਰਾਂਗੇ, ਪਰ ਬਾਅਦ 'ਚ ਜਦੋਂ ਆਪਾਂ ਆਪਣੀ ਫੈਮਿਲੀ ਦੀ ਡਿਸਰਿਸਪੈਕਟ ਕਰਦੇ ਹਾਂ, ਜਦੋਂ ਉਹ ਮਰ ਜਾਂਦੇ ਆ, ਫਿਰ ਆਪਾਂ ਕਹਿੰਦੇ ਉਹਨਾਂ ਨੂੰ ਪੂਜਦੇ ਹਾਂ, ਵੱਖ-ਵੱਖ ਥਾਵਾਂ 'ਤੇ ਜਾਂਦੇ। ਤੇ ਇੱਕ ਮੈਸੇਜ ਇਹ ਵੀ ਹੈ ਕਿ ਜੇ ਉਹ ਜਿੰਦੇ ਜੀ ਆ, ਘੱਟੋ ਘੱਟ ਉਹਦੀ ਸੇਵਾ ਕਰ ਲਓ, ਉਹੀ ਇੱਕ ਬਹੁਤ ਵੱਡਾ ਜਿਹੜਾ ਕਿ ਪੁੰਨ ਹੋਊਗਾ। ਤੇ ਹੁਣ ਫਿਲਮ ਇੱਕ ਚੰਗਾ ਮੈਸੇਜ ਲੈ ਕੇ ਆ ਰਹੀ ਹੈ ਤੇ ਵੇਖਣ ਲਈ ਜ਼ਰੂਰ ਜਾਓ। ਖਾਸ ਕਰ ਜਿਹੜੇ ਅ, ਜਿਹੜੇ ਯਾਰ ਦੋਸਤ ਸਾਰੇ ਵਿਦੇਸ਼ਾਂ ਵਿੱਚ ਰਹਿ ਰਹੇ, ਉਹ ਜ਼ਰੂਰ ਦੇਖੋ ਕਿ ਅਗਰ ਤੁਹਾਡੇ ਮਾਪੇ ਲੱਖਾਂ ਰੁਪਏ ਲਾ ਕੇ ਤੁਹਾਨੂੰ ਬਾਹਰ ਭੇਜਦੇ, ਉਸ ਤੋਂ ਬਾਅਦ ਜੇਕਰ ਤੁਸੀਂ ਤਰੱਕੀ ਕਰਦੇ ਹੋ ਤੇ ਉਹਨਾਂ ਦੀ ਸੇਵਾ ਵੀ ਜਿਹੜੀ ਕੀ ਹੈ ਜ਼ਰੂਰ ਕਰੋ। ਕੈਮਰਾਮੈਨ ਦੀਪਾਂਸ਼ੂ ਦੇ ਨਾਲ ਮੈਂ ਰਾਘਵ ਜੈਨ, Rozana Spokesman, ਜਲੰਧਰ।